ਪੰਜਾਬੀ ਦੀ ਇੱਕ ਕਹਾਵਤਾਂ ਕਹਿੰਦੇ ਨਾਲ ਚੋਰ ਨਾਲੇ ਚਤਰਾਈਆਂ ਗੱਲ ਕਰਾਂਗੇ ਆਪਾਂ ਅੱਜ ਕਰਨਲ ਪਰਿਵਾਰ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੁਹਾਨੂੰ ਸੁਣਾਉਣੇ ਕੱਲੀ ਕੱਲੀ ਗੱਲ ਸੁਣਨ ਵਾਲੀ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਹੋ ਤੇ ਆਪਣੇ ਕਮੈਂਟ ਜ਼ਰੂਰ ਲਿਖਿਓ ਹਸੇ ਕਾਲ ਜੀ ਆਪਾਂ ਅੱਜ ਗੱਲ ਕਰਦੇ ਆ ਕਰਨਲ ਪਰਿਵਾਰ ਦੇ ਨਾਲ ਜੋ ਅੱਜ ਮੁੱਦਾ ਜੁੜਿਆ ਖਬਰ ਜੁੜੀ ਆ ਬੈਸੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾਗਾ ਕਿ 5 ਮਹੀਨੇ ਹੋ ਗਏ ਉਸ ਪਰਿਵਾਰ ਪਰਿਵਾਰ ਨੂੰ ਦਿਨ ਰਾਤ ਜਿਹੜਾ ਕਿ ਭੱਜਿਆ ਫਿਰਦਾ ਕਿ ਉਹਨਾਂ ਦੀ ਜਿਹੜੀ ਨੀਂਦ ਆ ਇੱਕੋ ਦੇਖੋ ਕਰਨਲ ਕੁੱਟਿਆ ਉਹਦਾ ਜਸਵਿੰਦਰ ਕੌਰ ਦਾ ਪਤੀ ਕੁੱਟਿਆ ਤੇ ਪੁੱਤ ਕੁੱਟਿਆ ਜਿੱਥੇ ਤਾਂ ਉਹਨਾਂ ਨੂੰ ਨਿਆਂ ਚਾਹੀਦਾ ਸੀ ਮਿਲਣ ਦਾ ਜਿੰਨਾ ਉਹਨਾਂ ਨੇ ਘਰੇ ਬੈਠਣਾ ਸੀ ਤੇ ਉਹਨਾਂ ਨੂੰ ਦਰਦ-ਦਰਦ ਦੀਆਂ ਠੋਕਰਾਂ ਖਾਣੀਆਂ ਪਈਆਂ ਧਰਨੇ ਲਾਉਣੇ ਪਏ ਮਜਾਰੇ ਕਰਨੇ ਪਏ ਕਿਤੇ ਕਿਥੇ ਜਾਣਾ ਪਿਆ ਕਿਤੇ ਚੰਡੀਗੜ੍ਹ ਜਾਣਾ ਪਿਆ ਕਿਤੇ ਗਵਰਨਰ ਕੋਲੇ ਜਾਣਾ ਪਿਆ ਕਿ ਜੇ ਰਾਜਾ ਨਾਸਤ ਸਿੰਘ ਜਾਣਾ ਪਿਆ ਕਿਤੇ ਭਗਵੰਤ ਮਾਨ ਕੋਲੇ ਜਾਣਾ ਪਿਆ ਕਿਤੇ ਡੀਜੀਪੀ ਕੋਲੇ ਜਾਣਾ ਪਿਆ ਫਿਰ ਆਖਰ ਜਿਹੜਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਫਿਰ ਉਹ ਸੈੱਟ ਬਣਦੇ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਚੰਡੀਗੜ੍ਹ ਦੀ ਉੱਥੇ ਵੀ ਡੀਜੀਪੀ ਨੂੰ ਤੱਕ ਜਿਹੜਾ ਤੱਕ ਮਿਲਿਆ ਗਿਆ ਤੇ ਉਹਨਾਂ ਨੇ ਸੋਚਿਆ ਸੀ ਕਿ ਇਨਸਾਫ ਮਿਲ ਜਾਊਗਾ ਪਰ ਉੱਥੋਂ ਵੀ ਇਨਸਾਫ ਨਾ ਮਿਲਿਆ ਤਾਂ ਫਿਰ ਹਾਈ ਕੋਰਟ ਵੱਲੋਂ ਜਿਹੜਾ ਸੀਬੀਆਈ ਨੂੰ ਜਿਹੜਾ ਕੇਸ ਹੌਸਾਂਪ ਦਿੱਤਾ ਉੱਥੇ ਵੀ ਵਸਨ ਜਿਹੜਾ ਹਰਜਿੰਦਰ ਸਿੰਘ ਢਿੱਲੋਂ ਤੇ ਹਰੀ ਹਰੀ ਬੋਪਾਰਾਏ ਆ ਜਿਹੜਾ ਉਹਨਾਂ ਨੇ ਸੀਬੀਆਈ ਨੂੰ ਚੈਲੰਜ ਕਰ ਦਿੱਤਾ ਕਿ ਜੀ ਇਹਦੀ ਇਨਕਵਾਇਰੀ ਸੀਬੀਆਈ ਨਹੀਂ ਕਰ ਸਕਦੀ ਸਬਰੀ ਕੋਰਟ ਵਿੱਚ ਭੱਜ ਕੇ ਉੱਥੇ ਕੇਸ ਪਾ ਦਿੱਤਾ ਪਰ ਅੱਜ ਜਿਹੜਾ ਉੱਥੇ ਜਾ ਕੇ ਵੀ ਜਿਹੜਾ ਕਰਨਲ ਪਰਿਵਾਰ ਨੂੰ ਆਪਣਾ ਜਿਹੜਾ ਵਕੀਲ ਕਰਨਾ ਪਿਆ ਉਹਨਾਂ ਦੇ ਜਿਹੜਾ ਬਰੁਧਾ ਉੱਥੇ ਪਹਿਲੇ ਜੱਜ ਸਾਹਿਬ ਨੇ ਚੱਕ ਜਿਹੜੀ ਉਹਨਾਂ ਦੀ ਫਾਈਲ ਪਰੇ ਭਗਾ ਕੇ ਮਾਰੀ ਤੇ ਉਹਨਾਂ ਨੇ ਜੱਜ ਸਾਹਿਬ ਨੇ ਐਜ ਲਾਂਡ ਦਾ ਪਾਇਆ ਕਿ ਸ਼ਰਮ ਕਰੋ ਤੁਸੀਂ ਇੱਕ ਫੌਜ ਦਾ ਕਰਨਲ ਕੁੱਟਿਆ ਹੋਵੇ ਤੇ ਪੰਜਾਬ ਦੀ ਪੁਲਿਸ ਕੀ ਕਰ ਰਹੀ ਹੈ ਤੇ ਤੁਹਾਨੂੰ ਗ੍ਰਿਫਤਾਰ ਨਾ ਕੀਤਾ ਹੋਵੇ ਤਹਾਡੇ ਉੱਤੇ ਆਤਰਾਮਾਂ ਲੱਗੀਆਂ ਹੋਣਾਂ ਤੇ ਤੁਸੀਂ 5 ਮਹੀਨਿਆਂ ਤੋਂ ਜਿਹੜਾ ਖੁੱਲਿਆ ਉਹ ਜਿਹੜਾ ਘੁੰਮਦੇ ਫਿਰਦੇ ਹੋ ਤੇ ਜਿਹੜੀਆਂ ਕਿ ਐਸੇ ਜਿਹੇ ਲਾਂਟਾ ਪਾਈਆਂ ਤੇ ਬੇਸ਼ਰਮ ਉਹ ਤੋਂ ਫੇਰ ਭੱਜੇ ਆ ਤੇ ਹੁਣ ਸੀਬੀਆਈ ਦੀ ਇਨਕੁਆਰੀ ਤੋਂ ਕਿਉਂ ਡਰਦੇ ਆ ਇਕੱਲਾ ਕਰਨਲ ਪਰਿਵਾਰ ਦਾ ਜਿਹੜਾ ਜਸਵਿੰਦਰ ਕੌਰ ਉਹਨਾਂ ਦਾ ਜਿਹੜਾ ਪੁੱਤ ਦਾ ਜਪ ਅਸਵਿੰਦਰ ਸਿੰਘ ਕਰਨਲ ਇਹ ਉਹਨਾਂ ਦਾ ਮੁੱਦਾ ਨਹੀਂ ਰਹਿ ਗਿਆ ਹੁਣ ਨਾਲ ਇੱਕ ਮੁੱਦਾ ਹੋਰ ਜੁੜਿਆਗਾ ਉਹ ਤੁਹਾਨੂੰ ਪਤਾਗਾ ਕਿ ਕਿਹੜਾ ਮੁੱਦਾਗਾ ਉਹ ਹੈਗਾਗਾ ਬੱਚਾ ਕਿਡਨਾ ਹੈ ਮਾਮਲੇ ਦੇ ਵਿੱਚ ਜਸਪ੍ਰੀਤ ਸਿੰਘ 22 ਸਾਲ ਦਾ ਨੌਜਵਾਨ ਮਾਰਤਾ ਤੇ ਜਿਹੜਾ ਕੈਨੇਡਾ ਤੋਂ ਆਉਂਦਾ ਤੇ ਪਰਿਵਾਰ ਨੂੰ ਪਤਾ ਨਹੀਂ ਲੱਗਦਾ ਕਿ ਸਾਡਾ ਪੁੱਤਰ ਪੰਜਾਬ ਦੇ ਵਿੱਚ ਆ ਗਿਆ ਪਰਿਵਾਰ ਨੂੰ ਪਤਾ ਨਹੀਂ ਲੱਗਦਾ ਕਿ ਸਾਡਾ ਪੁੱਤ ਅੰਮ੍ਰਿਤਸਰ ਉਤਰਿਆ ਜਾਂ ਫਿਰ ਦਿੱਲੀ ਤੋਂ ਉਤਰਿਆ ਜਾਂ ਫਿਰ ਕਿੱਥੇ ਜਿਹੜਾ ਉਹਨੇ ਲੈਣ ਕੀਤਾ ਜਿਹੜਾ ਕਿ ਕਿਹੜੇ ਵੇਲੇ ਉਹ ਆਇਆ ਪੰਜਾਬ ਦੇ ਵਿੱਚ ਕਮੇ ਉਹਨਾਂ ਨੂੰ ਜਿਹੜਾ ਇੱਕ ਸਿੰਘਾ ਦੌੜ ਵਾਲਾ ਨੌਜਵਾਨ ਨੂੰ ਜਿਹੜਾ ਕਿ ਪੁਲਿਸ ਵੱਲੋਂ ਕਮੇ ਇੱਕ ਫੇਕ ਅਨਕਾਊਂਟਰ ਦੇ ਵਿੱਚ ਮਾਰਮਕਾਤਾ ਤੇ ਪਰਿਵਾਰ ਨੂੰ ਕਦੋਂ ਪਤਾ ਲੱਗਦਾ ਜਦੋਂ ਖਬਰਾਂ ਚੱਲ ਪੈਂਦੀਆਂ ਕਿ ਜਸਪ੍ਰੀਤ ਸਿੰਘ ਆ ਫਲਾਨੇ ਫਲਾਨੇ ਦਾ ਮੁੰਡਾ ਸੀ ਜਿਹੜਾ ਉਹ ਮਾਰ ਦਿੱਤਾ ਤੇ ਫੇਰ ਪਰਿਵਾਰ ਦੇ ਤਾਹਾ ਨਿਕਲੀਆਂ ਪਰਿਵਾਰ ਕਹਿੰਦਾ ਸਾਡਾ ਬੱਚਾ ਜਿਹੜਾ ਕੈਨੇਡਾ ਦੇ ਵਿੱਚ ਹੈ ਕਿ ਇਹ ਕੀ ਪਾਣਾ ਵਾਪਰ ਗਿਆ ਕਿ ਜਾਲਮਾਂ ਨੇ ਕੀ ਕਰ ਦਿੱਤਾ ਪਰ ਉਸੇ ਜਿਹੜਾ ਆਪਾਂ ਕਹਦੇ ਕਿ 13 14 ਦੀ ਰਾਤ ਨੂੰ ਫਿਰ ਇੱਕ ਬਹਾਨਾ ਬਣਾਇਆ ਪਰਮਾਤਮਾ ਵੱਲੋਂ ਕਹਦੀ ਆਪਾਂ ਕੁਦਰਤ ਵੱਲੋਂ ਕਹਦੀਏ ਤੇ ਉਸੇ ਟਾਈਮ ਉਹਨਾਂ ਹੰਕਾਰੇ 4 ਐਂਸਵੇਟਰ ਤੇ 12 ਹੋਰ ਮਲਾਜ਼ਮਾਂ ਜਿਨ੍ਹਾਂ ਦੇ ਵਿੱਚੋਂ 6 ਦਾ ਤਾਂ ਨਾਮ ਬਾਈ ਨੇ ਨਾਵਾ ਤੇ ਉਹਨਾਂ ਨੇ ਕੀ ਕੀਤਾ ਇੱਕ ਪਸਵੰਦਰ ਸਿੰਘ ਕਰਨ ਵਾਲਾ ਨੂੰ ਕੋਈ ਗੱਡੀ ਦੇ ਲੈਣ ਦੇਣ ਦੇ ਵਿੱਚ ਕਿ ਗੱਡੀ ਦੀ ਪਾਰਕਿੰਗ ਨੂੰ ਲੈ ਕੇ ਜਿਹੜਾ ਐਡਾ ਜ਼ਿਆਦਾ ਕੁੱਟਿਆ ਉਹਨਾਂ ਦੇ ਜਿਹੜੀਆਂ ਆਪਾਂ ਕਹਿੰਦੇ ਕਿ ਪੱਥਲੀਆਂ ਤੱਕ ਤੋੜ ਦਿੱਤੀਆਂ ਜਿਹੜੀਆਂ ਬਾਹਾਂ ਤੱਕ ਤੋੜ ਦਿੱਤੀਆਂ ਜਿਹੜਾ ਕਰਨਲ ਦਾ ਪਸਵੰਦ ਸਿੰਘ ਕਰਨਲ ਦਾ ਪੁੱਤਰ ਸੀ ਅੰਗਤ ਬਾੜ ਉਹਦਾ ਸਿਰ ਪਾੜ ਦਿੱਤਾ ਤੇ ਇੱਥੋਂ ਤੱਕ ਜਿਹੜਾ ਕਰਨਲ ਨੇ ਕਿਹਾ ਕਿ ਮੈਂ ਫੌਜ ਦਾ ਕਰਨਲ ਆ ਉਹਦਾ ਆਈ ਕਾਰਡ ਵੀ ਖੋਲਿਆ ਉਹਦਾ ਮੋਬਾਈਲ ਵੀ ਖੋਲਿਆ ਤੇ ਉਹ ਜਦੋਂ ਆਈ ਕਾਰਡ ਮੰਗਣ ਲੱਗਿਆ ਕਰਨਲ ਸਾਹਿਬ ਨੇ ਕਿਹਾ ਕਿ ਮੇਰਾ ਆਈ ਕਾਰਡ ਦੇ ਦਿਓ ਕਿਉਂਕਿ ਉਹ ਦੂਸਰੀ ਗੱਲ ਆ ਜਿਹੜੀ ਫੋਨ ਦੇ ਵਿੱਚ ਬੜੇ ਡਾਕੂਮੈਂਟਸ ਹੁੰਦੇ ਆ ਪਾਜਾ ਕਿਉਂਕਿ ਬੜੇ ਇੱਕ ਦੂਸਰੇ ਮੁਲਕ ਦੇ ਨਾਲ ਆ ਹਮੇਸ਼ਾ ਲੜਾਈ ਲੜਦੀ ਆ ਦੁਸ਼ਮਣ ਦੇ ਨਾਲ ਆ ਪਰ ਇਹਨਾਂ ਨੇ ਕੀ ਕੀਤਾ ਕਹਿੰਦੇ ਆਈ ਕਾਰਡ ਤਾਂ ਫੇਰ ਹੀ ਤੁਹਾਨੂੰ ਦੇਵਾਂਗੇ ਤੂੰ ਜਿਉਂਦਾ ਰਿਹਾ ਚਲੋ ਰੱਬ ਦਾ ਵਾਸਤਾ ਕਰਨਲ ਪਰਵਾਰ ਦਾ ਜਿਹੜਾ ਉਹ ਜੀਸੀ2 ਉਹ ਬਚ ਗਏ ਤੇ ਫਿਰ ਉਸ ਦੀ ਪਤਨੀ ਜਿਹੜੀ ਕਿ ਮੈਂ ਕਹਾਂਗਾ ਕਿ ਸ਼ੇਰਨੀ ਤੇ ਬਹਾਦਰਨੀ ਨਿਕਲੀ ਕਿ ਜੀਸ ਨੇ ਪੁਲਿਸ ਵਾਲੇ ਦੀਆਂ ਗੋਲੀਆਂ ਲਵਾ ਦਿੱਤੀਆਂ ਜਿਸ ਜਸਵਿੰਦਰ ਕੌਰ ਨੇ ਸਰਕਾਰ ਅੱਗੇ ਨਹੀਂ ਝੁਕੀ ਪੁਲਿਸ ਅੱਗੇ ਨਹੀਂ ਝੁਕੀ ਜ਼ਾਲਮ ਅੱਗੇ ਨਹੀਂ ਝੁਕੀ ਤਾਂ ਉਹਨੇ ਜਿਹੜਾ ਕਿ ਆਖਰ 5 ਮਹੀਨਿਆਂ ਤੋਂ ਜਦੋਂ ਜਾਇਦ ਤੋਂ ਬਾਅਦ ਜਿਹੜਾ ਜਿਹੜਾ ਕੇਸ ਆ ਉਹ ਸੀਬੀਆਈ ਨੂੰ ਜਿਹੜਾ ਹਾਈ ਕੋਰਟ ਵੱਲੋਂ ਸੌਂਪਿਆ ਗਿਆ ਤੇ ਹੁਣ ਅਨਕਵਾਰੀ ਆ ਜਿਹੜੀ ਉਹ ਸੀਬੀਆਈ ਦੀ ਜਿਹੜੀ ਆ ਚੱਲ ਰਹੀ ਆ ਤੇ सीबीआई ਹੁਣ ਦੱਸੂਗੀ ਕਿ ਭਾਈ ਤੁਸੀਂ ਕਿੱਥੋਂ ਆਏ ਸੀ ਉਹ ਕਿਹਦਾ ਅਨਕਾਉਂਟਰ ਕੀਤਾ ਸੀ ਤੇ ਉਹ ਅਨਕਾਉਂਟਰ ਤੇ ਇੱਕ ਵੀ ਜਾਇਆ ਜਾਊਗਾ ਬੇਸ਼ੱਕ ਉਹ ਮਾਮਲਾ ਗਰਤੇ ਸਿੰਘ ਢਿੱਲੋਂ ਨੇ ਜੇ ਉਹ ਕਾਰਨਲ ਪਰਿਵਾਰ ਦੇ ਨਾਲ ਰਿਸ਼ਤੇਦਾਰੀ ਆ ਉਹਨਾਂ ਨੇ ਅਲੱਗ ਕੇਸ ਪਾ ਦਿੱਤਾ ਜਸਪ੍ਰੀਤ ਸਿੰਘ ਦਾ ਕਿ ਭਾਈ ਇਹਦਾ ਫੇਕ ਅਨਕਾਉਂਟਰ ਕੀਤਾ ਇਹਦੀ ਇਨਕੁਆਇਰੀ ਵੀ सीबीआई ਨੂੰ ਦਿੱਤੀ ਜਾਵੇ ਦੋ ਇਨਕੁਆਰੀਆਂ ਜਦੋਂ सीबीआई ਨੂੰ ਦਿੱਤੀਆਂ ਜਾਣਗੀਆਂ ਜਿਸ ਤਰ੍ਹਾਂ ਅੱਜ ਪਾਪੀਆਂ ਨੂੰ ਪੁਲਿਸ ਵਾਲਿਆਂ ਨੂੰ ਪੰਜ ਨੂੰ ਉਮਰ ਕੈਦ ਹੋਈ ਆ 17-18 ਲੱਖ ਰੁਪਏ ਜੁਰਮਾਨਾ ਹੋਇਆ ਬੇਸ਼ੱਕ 32 ਸਾਲ ਬਾਅਦ ਨਿਆ ਮਿਲਿਆ 32 ਸਾਲ ਬਹੁਤ ਵੱਡੇ ਨੇ ਜਿਨ੍ਹਾਂ ਦੇ ਵਿੱਚੋਂ ਪੰਜ ਤਾਂ ਨਰਕ ਜਿਹੜਾ ਨਰਕਾਂ ਨੂੰ ਪਹੁੰਚ ਗਏ ਪੁਲਿਸ ਵਾਲੇ ਪਰ ਪੰਜ ਨੂੰ ਅੱਜ ਐਸਐਸਪੀ ਡੀਐਸਪੀ ਐਸਆਈ ਤੋਂ ਲੈ ਕੇ ਜਿਹੜਾ ਕਿ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੋਈ ਆ ਸੀਬੀਆ ਤੇ ਲੋਕਾਂ ਦਾ ਭਰੋਸਾ ਵੱਧਣਾ ਸ਼ੁਰੂ ਹੋ ਗਿਆ ਹਰ ਇੱਕ ਗੱਲ ਇਹ ਨੌਜਵਾਨ ਹਰ ਇੱਕ ਬਜ਼ੁਰਗ ਹਰ ਇੱਕ ਪੰਜਾਬੀ ਇਹ ਗੱਲ ਕਰਦਾਗਾ ਅੱਜ ਕਿ ਜੇਬ ਕਰ ਪਈ ਇਨਸਾਫ ਮਿਲਦਾਗਾ ਉਹ ਸੀਬੀਆ ਦੀ ਕੋਲ ਵੀ ਮਿਲੂਗਾ ਇਨਸਾਫ ਹੋਰ ਕਿੱਥੋਂ ਨਹੀਂ ਮਿਲਦਾ ਉਹ ਕੋਰਟ ਕੋਟਾ ਜਿਹੜੀਆਂ ਇਨਸਾਫ ਦੇ ਸਕਦੀਆਂ ਅੱਜ ਸੀਬੀਆ ਨੇ ਇੱਕ ਵੱਡਾ ਫੈਸਲਾ ਉਹ ਕੀਤਾ ਤੇ ਉਸ ਤੋਂ ਪਹਿਲਾਂ ਵੀ ਜਿਹੜੇ ਕਿ ਵੱਡੇ ਵੱਡੇ ਫੈਸਲੇ ਸਜਾ ਸੁਣਾਇਆ ਨੇ ਚਾਹੇ ਉਹ ਸੌਦਾ ਸਾਧ ਹੋਵੇ ਚਾਹੇ ਹੋਰ ਜਲਪੁਲਸ ਹੋਣ ਉਹਨਾਂ ਨੂੰ ਵੀ ਜਿਹੜਾ ਔਰੰਮੁਰਕ ਐ ਦੀਆਂ ਜਿਹੜੀਆਂ ਸਜਾਂ ਨੇ ਉਹ ਸੁਣਾਈਆਂ ਹੋਈਆਂ ਨੇ ਹੁਣ ਕਰਨ ਦੇ ਮਾਮਲੇ ਦੇ ਵਿੱਚ ਜੇ ਇਹਨਾਂ ਨੇ ਕਰਤੂਤਾ ਕੀਤਾ ਪੁਲਸ ਵਾਲਿਆਂ ਨੇ ਕਾਲੀਆਂ ਭੇਡਾਂ ਨੇ ਜੋ ਮੁੰਡਾ ਇੱਕ ਨਜਾਇਜ਼ ਚੱਕ ਕੇ ਮਾਰ ਦਿੱਤਾ ਜੋ ਨਜਾਇਜ਼ ਕਰਨਲ ਨੂੰ ਕੁੱਟਿਆ ਗਿਆ ਉਹ ਕਾਲੀਆਂ ਭੇਡਾਂ ਨੂੰ ਹੁਣ ਲੁਕਦਿਆਂ ਨੂੰ ਜਿਹੜਾ ਕਿ ਥਾਂ ਨਹੀਂ ਲੱਭਦਾ ਕਿਦੇ ਕਿਦਰ ਭਾਈਦੇ ਕਿਦੇ ਕਿਦਰ ਭਾਈਦੇ ਆ ਕਹਿੰਦੇ ਹੁੰਦੇ ਆ ਨਾ ਇੱਕ ਉਹ ਵੀ ਇੱਕ ਕਹਾਵਤ ਆ ਕਹਿੰਦੇ ਹਲਕਾਇਆ ਕੁੱਤਾ ਪਾਣੀ ਤੋਂ ਡਰਦਾ ਇੱਕ ਕਹਾਵਤ ਆ ਇਹ ਸੱਚੀ ਆ ਜਾਂ ਝੂਠੀ ਆ ਪਤਾ ਨਹੀਂ ਇੱਕ ਕਹਾਵਤ ਬਣੀ ਹੋਈ ਆ ਕਿ ਹਲਕਾਇਆ ਕੁੱਤੇ ਨੂੰ ਹੋਰ ਕਿਦੋਂ ਨਹੀਂ ਡਰ ਲੱਗਦਾ ਉਹ ਜਦੋਂ ਪਾਣੀ ਵੇਖਦਾ ਕਹਿੰਦੇ ਫੇਰ ਪਿੱਛੇ ਪਿੱਛੇ ਮੁੜਦਾ ਉਹੀ ਗੱਲ ਇਹਨਾਂ ਪੁਲਸ ਵਾਲਿਆਂ ਦੀ ਆ ਕਿ ਸੀਬੀਆਈ ਤੋਂ ਡਰਦੇ ਆ ਸੀਬੀਆਈ ਦੀ ਇਨਕਵਾਰੀ ਤੋਂ ਡਰਦੇ ਆ ਇਹਨਾਂ ਨੂੰ ਨਾ ਤਾਂ ਪੰਜਾਬ ਸਰਕਾਰ ਦਾ ਡਰ ਆ ਨਾ ਇਹਨਾਂ ਨੂੰ ਗਵਰਨਰ ਦਾ ਡਰ ਰਿਹਾ ਨਾ ਇਹਨਾਂ ਨੂੰ ਡੀਜੀਪੀ ਦਾ ਨਾ ਐਡੀਜੀਪੀ ਦਾ ਨਾ ਕਿਸੇ ਹੋਰ ਦਾ ਨਾ ਹਾਈ ਕੋਰਟ ਦਾ ਡਰ ਰਿਹਾ ਤੇ ਹੁਣ ਸੀਬੀਆਈ ਤੋਂ ਡਰਦੇ ਆ ਜਦੋਂ ਸੀਬੀਆਈ ਦਾ ਨਾਮ ਲੈਂਦੇ ਆ ਤਾਂ ਇਹਨਾਂ ਦੇ ਪੈਂਟਾ ਗਿੱਲੇ ਹੁੰਦੀਆਂ ਤੇ ਫੇਰ ਬਾਸ ਨੂੰ ਭਜਦੇ ਆ ਫੇਰ ਸੁਪਰੀਮ ਕੋਰਟ ਭਜਦੇ ਆ ਫੇਰ ਕਿਤੇ ਕਿਧਰ ਭਜਦੇ ਆ ਕਿਤੇ ਕਿਧਰ ਭਜਦੇ ਆ ਭਾਈ ਹੁਣ ਤੁਸੀਂ ਸਾਰੇ ਪਾਸੇ ਭੱਜ ਕੇ ਜ਼ੋਰ ਲਾ ਕੇ ਵੇਖ ਲਿਆ ਹੁਣ ਤੁਹਾਡਾ ਖੜਾ ਨਹੀਂ ਸੁੱਟਣਾ ਤੇ ਹੁਣ ਤੁਸੀਂ ਅੜਿੱਕੇ ਆ ਜਾਣਾਗਾ ਤੇ ਹੁਣ ਤੁਸੀਂ ਜੇਲ੍ਹ ਦੀਆਂ ਕਰ ਲੋ ਤਿਆਰੀਆਂ ਅਕਾਲ ਪੁਰਖ ਕੁਦਰਤਾ ਬੜੀ ਬਲਵਾਨ ਆ ਮੈਂ ਤੁਹਾਨੂੰ ਪਹਿਲਾਂ ਵੀ ਕਹਿਣਾ ਕਿ ਹੁਣ ਵੀ ਕਹਿਣਾਗਾ ਤੇ ਅੱਗੇ ਤੋਂ ਵੀ ਕਹਿੰਦਾ ਰਹੂੰਗਾ ਕਿ ਭਾਈ ਬੰਦਾ ਮਾਰਨਾ ਬਹੁਤ ਵੱਡਾ ਪਾਪ ਆ ਬੰਦੇ ਉੱਤੇ ਜ਼ੁਲਮ ਕਰਨਾ ਬਹੁਤ ਵੱਡਾ ਪਾਪ ਆ ਪਰ ਤੁਸੀਂ ਹੰਕਾਰ ਤੁਹਾਡੀ ਵਰਦੀ ਦਾ ਹੰਕਾਰ ਮੋਢੇ ਤੇ ਲੱਗਨੇ ਸੀ ਤੁਹਾਡੇ ਛਟਾਰ ਆ ਤੁਸੀਂ ਬਣਨਾ ਸੀ ਡੀਐਸਪੀ ਕਿਸੇ ਨੇ ਐਸਪੀ ਬਣਨਾ ਸੀ ਕਿਸੇ ਨੇ ਐਸਵੈਟਰ ਬਣਨਾ ਸੀ 10-10 ਲੱਖ ਰੁਪਏ ਆਉਣਾ ਸੀ ਤੁਹਾਨੂੰ 20-20 ਲੱਖ ਰੁਪਏ ਆਉਣਾ ਸੀ ਤੁਹਾਨੂੰ ਸਨਮਾਨਤ ਹੋਣਾ ਸੀ 15 ਅਗਸਤ ਦੇ ਤੇ ਅੱਜ ਲੋਕ ਤੁਹਾਨੂੰ ਲਾਹਨਤਾਂ ਪਾ ਰਹੇ ਆ ਲਾਹਨਤਾਂ ਕਿਉਂ ਪਾ ਰਹੇ ਆ ਲਾਹਨਤਾਂ ਤੇ ਤੁਸੀਂ ਕੰਮ ਹੀ ਲਾਹਨਤਾਂ ਵਾਲੇ ਕੀਤੇ ਆ ਕੰਮ ਹੀ ਕਰਤੂਤਾਂ ਕਾਲੀਆਂ ਕੀਤੀਆਂ ਕਹਿੰਦੇ ਹੁੰਦੇ ਆ ਕਾਲੀਆਂ ਕਰਤੂਤਾਂ ਦਾ ਕਾਲਾ ਫਾਇਦਾ ਮਿਲਦਾਗਾ ਜੇਕਰ ਤੁਸੀਂ ਜਾਵਤੇ ਦੇ ਵਿੱਚ ਰਹਿ ਕੇ ਜਿਹੜੀ ਤੁਸੀਂ ਕਾਨੂੰਨ ਦੀ ਵਰਦੀ ਪਾਈ ਆ ਉਸੇ ਕਾਨੂੰਨ ਦੇ ਤੁਸੀਂ ਧਜੀਆਂ ਡਾਈਆਂ ਨੇ ਤੁਸੀਂ ਪਿਛਲੇ ਤੋਂ ਸਬਕ ਨਹੀਂ ਲਿਆ ਤੁਸੀਂ ਉਹਨਾਂ ਤੋਂ ਸਬਕ ਨਹੀਂ ਲਿਆ ਤੁਹਾਨੂੰ ਇਹ ਪਤਾ ਸੀ ਤੁਹਾਨੂੰ ਇਹ ਨਹੀਂ ਪਤਾ ਸੀ ਕਿ ਸੀਬੀਆਈ ਤੇ ਕੇਸ ਜੇ ਲੈ ਜਾਓ ਤੁਹਾਨੂੰ ਪਤਾ ਸੀ ਕਿ ਸਾਡੇ ਪਿੱਛੇ ਸਰਕਾਰ ਖੜੀ ਆ ਡੀਜੀਪੀ ਖੜਾ ਸਾਡੇ ਪਿੱਛੇ ਸਾਨੂੰ ਕਿਹੜਾ ਪੁੱਸਣ ਵਾਲਾ ਕਿਹੜਾ ਸਾਨੂੰ ਮਾਰਨ ਵਾਲਾ ਕਿਹੜਾ ਸਾਨੂੰ ਫੜਨ ਵਾਲਾ ਤੇ ਪਰ ਅੱਜ ਤੁਹਾਨੂੰ ਹੁਣ ਪਤਾ ਲੱਗਦਾ ਤੇ ਨਾਲ ਤੁਹਾਡੇ ਪਰਿਵਾਰ ਨੂੰ ਵੀ ਪਤਾ ਲੱਗ ਜਾਊਗਾ ਜਿਸ ਤਰ੍ਹਾਂ ਕਿਸੇ ਦਾ ਦੂਸਰੇ ਦਾ ਪਰਿਵਾਰ ਖਤਮ ਕਰਦੇ ਹੋ ਦੂਸਰੇ ਨੂੰ ਦੁਖੀ ਕਰਦੇ ਹੋ ਜਿਹਦਾ ਘਰ ਉਜੜਿਆ ਹੋਵੇ ਤੇ ਉਹ ਤੁਹਾਨੂੰ ਕੋਈ ਹੁਣ ਦਰਸੀਸਾ ਹੀ ਦੇਊਗਾ ਤੁਹਾਨੂੰ ਕੋਈ ਉਹ ਸਵਾ ਸੇ ਥੋੜੀ ਦੇਊਗਾ ਜਿਹਦਾ ਇਕਲੌਤਾ ਪੁੱਤ ਹੋਵੇ ਜਿਹਦਾ ਵਿਆਹ ਜਿਹੜਾ ਅਕਤੂਬਰ ਦੇ ਵਿੱਚ ਹੋਣਾ ਹੋਵੇ ਉਹ ਚਾਕੇ ਤੁਸੀਂ ਬੇਦੋਸਾ ਮਾਰ ਦਿੱਤਾ ਜੇਕਰ ਉਹ ਮੰਨਦੇ ਆਪਾਂ ਜੇਕਰ ਉਹ ਬੱਚੇ ਵਿੱਚ ਇਨਵੋਲਵ ਸੀ ਉਹਨੂੰ ਫੜਦੇ ਉੱਤੇ ਕਾਰਵਾਈ ਕਰਦੇ ਉਹਨੂੰ ਅਦਾਲਤ ਦੇ ਵਿੱਚ ਪੇਸ਼ ਕਰਦੇ ਤੁਹਾਡੇ ਕੋਲੇ ਕੀ ਅਧਿਕਾਰ ਆ ਤੁਹਾਡੇ ਕੋਲੇ ਕੀ ਹੱਕ ਆ ਕਿ ਜਿਹਦੇ ਮਰਜ਼ੀ ਬਾਹਾਂ ਤੋੜ ਦਈ ਦੇ ਮਰਜ਼ੀ ਸਿਰ ਭਾਂਦੇ ਜਿਹਦੇ ਮਰਜ਼ੀ ਗੋਲੀਆਂ ਮਾਰ ਦਿਓ ਤੁਹਾਨੂੰ ਖੁੱਲ੍ਹੇ ਸੁੱਟੀਆਂ ਮਿਲੀਆਂ ਨੇ ਇਹ ਖੁੱਲ੍ਹੇ ਸੁੱਟੀਆਂ ਦਾ ਖਮਾਦਾਗਾਰ ਜਿਹੜਾ ਇਹ ਪੁਲਸ ਵਾਲੇ ਤਾਂ ਅੱਜ ਅੱਜ ਭੁਗਤ ਰਹੇ ਆ ਉਹ ਚੀਜ਼ਾਂ ਨੂੰ ਤੇ ਬਾਕੀ ਨੂੰ ਸਜ਼ੇਤ ਹੋਣਾ ਚਾਹੀਦਾ ਜੋ ਕੁਝ ਅੱਜ ਇਹ ਕੰਮ ਕਰ ਰਹੇ ਆ ਤੇ ਹੁਣ ਕਰਨਲ ਦੇ ਮਾਮਲੇ ਦੇ ਵਿੱਚ ਜਿਹੜਾ ਇਹ فاਸਲੇ ਨਾਜਰ ਦਿਖਾਈ ਦੇ ਰਹੇ ਆ ਜਸਪ੍ਰੀਤ ਦੇ ਸਿੰਘ ਮਾਮਲੇ ਦੇ ਵਿੱਚ ਆ ਇਹਨਾਂ ਨੂੰ ਜਿਹੜਾ ਕਿ ਜਲਦੀ ਆ ਜਿਹੜਾ ਉਸ ਲੱਖਾਂ ਦੇ ਪਿੱਛੇ ਹੋਣਗੇ ਪਤਾ ਨਹੀਂ ਕਿਹੜੇ ਕਿਹੜੇ ਰਗੜੇ ਜਾਣਗੇ ਕਿਹੜੇ ਕਿਹੜੇ ਵਿੱਚ ਆਵਸਰ ਨੇ ਇਕੱਲੇ 4 ਨਹੀਂ ਜਾਂ 6 ਨਹੀਂ ਇਹ ਇਹ ਪਤਾ ਨਹੀਂ ਕਿੱਥੋਂ ਤੱਕ ਅੰਗਵਾਰੀ ਜਾਣੀ ਆ ਕਿਹੜੇ ਕਿਹੜੇ ਐਸਐਸਪੀ ਕਿਹੜਾ ਡੀਐਸਪੀ ਰਗੜਿਆ ਜਾਊਗਾ ਇਹਦੇ ਵਿੱਚ ਆ ਕਿਉਂਕਿ ਜਿਹਨੇ ਪਾਪ ਕੀਤਾ ਪਾਪ ਕਿਦੇ ਜਿਹੜਾ ਗੁੱਝਿਆ ਨਹੀਂ ਰਹਿੰਦਾ ਹੁੰਦਾ ਮੈਂ ਪਹਿਲਾਂ ਵੀ ਤੁਹਾਨੂੰ ਕਹਿਣਾ ਤੇ ਹੁਣ ਵੀ ਕਹਿਣਾਗਾ ਤੇ ਅਜੇ ਵੀ ਜਿਹੜਾ ਜਿਹੜੇ ਪੁਲਿਸ ਵਾਲੇ ਸੁਣਦੇ ਵੀਡੀਓ ਉਹ ਅਜੇ ਵੀ ਆਪਣਾ ਜਿਹੜਾ ਰੱਬ ਦਾ ਭੈ ਮੰਨ ਰੱਬ ਦਾ ਡਰ ਮੰਨਣਾ ਤੁਹਾਨੂੰ ਜਿਹੜੀਆਂ ਇਹ ਪ੍ਰਮਾਤਮਾ ਨੇ ਵਰਦੀ ਪਾਈ ਆ ਤੁਹਾਡੀਆਂ ਜਿਹੜੀਆਂ ਤਨਖਾਹਾਂ ਨੇ ਬਹੁਤ ਨੇ ਸਬਰ ਕਰ ਲੋ ਉਹ ਬੰਦਾ ਵੀ ਸਬਰ ਕਰਦਾ ਉਹ ਜਿਹੜਾ ਸਾਮ ਦੀ ਕੱਲੀ ਕਹਿੰਦਾ ਰੋਟੀ ਮਿਲ ਜੇ ਮੈਨੂੰ ਉਹ ਵੀ ਸافر ਕਰਦਾ ਤੇ ਤੁਸੀਂ ਐਡੇ ਹਾਕਾਰਿਓ ਤੁਹਾਡਾ ਇਨਾ ਨਸਾ ਚੜਿਆ ਹੋਇਆ ਤੁਹਾਡੇ ਉੱਪਰ ਪਤਾ ਨਹੀਂ ਤੁਸੀਂ ਕਿੰ ਰੁਪਈਆ ਨਾਲ ਲੈ ਕੇ ਜਾਣਾ ਇਹ ਇਹ ਸਭ ਕੁਝ ਇੱਥੇ ਰਹਿ ਜਾਣਾਗਾ ਤੇ ਇੱਥੇ ਤੁਹਾਨੂੰ ਭੁਗਤਣੀਆਂ ਪੈਣਗੀਆਂ ਤੇ ਇੱਥੇ ਤੁਹਾਨੂੰ ਲਾਣਤਾ ਪੈਰੀਆਂ ਨੇ ਹੁਣ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਮੈਂ ਤੁਹਾਨੂੰ ਪਹਿਲਾਂ ਵੀ ਕਹਿਣਾ ਹੁੰਦਾ ਤੇ ਜੇਕਰ ਤੁਸੀਂ ਸ਼ੇਅਰ ਨਹੀਂ ਕਰਨੀ ਘੱਟੋ ਘੱਟ ਆਪਣੇ ਕਮੈਂਟਾਂ ਰਾਈ ਰਾਇ ਜ਼ਰੂਰ ਰੱਖਦਿਆ ਕਰੋ ਤੇ ਇਸ ਨੂੰ ਮੈਂ ਤੁਹਾਡੇ ਸਰੋਤਿਆਂ ਦਾ ਜਿਹੜਾ ਪੰਜਾਬੀ ਵਿਰਸਾ ਟੀਵੀ ਜਿਹੜੇ ਵੇਖ ਰਹੇ ਨੇ ਸਰੋਤੇ ਮੈਂ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦਾ ਹਾਂ ਤੁਸੀਂ ਕਮੈਂਟ ਵੀ ਲਿਖਦੇ ਹੋ ਤੁਸੀਂ ਵੀਡੀਓ ਨੂੰ ਸ਼ੇਅਰ ਵੀ ਕਰਦੇ ਹੋ ਤੇ ਤੁਸੀਂ ਵੀਡੀਓ ਦੇਖਦੇ ਵੀ ਹੋ ਤੇ ਇਸ ਕਰਕੇ ਮੈਂ ਪਰਮਾਤਮਾ ਅੱਗੇ ਬੇਨਤੀ ਕਰਦਾ ਅਰਦਾਸ ਕਰਦਾ ਕਿ ਸਾਰੇ ਤੁਸੀਂ ਮਾਈ ਭਾਈ ਭੈਣ ਭਰਾ ਦੋਸਤ ਮਿੱਤਰਾਂ ਚੜ੍ਹਦੀ ਕਲਾ ਤੇ ਪਰਮਾਤਮਾ ਤੁਹਾਡੇ ਪਰਿਵਾਰਾਂ ਤੇ ਤੁਹਾਨੂੰ ਖੁਸ਼ ਰੱਖਣਾ ਤੇ ਪਰਮਾਤਮਾ ਤਰੱਕੀਆਂ ਬਖਸ਼ਣ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਧੰਨਵਾਦ ਬੈਰ ਜੀ ਦਾ ਖਾਲਸਾ ਬੈਰ ਜੀ ਕੀ ਫਤਿਹ